Good morning ਜੀ, ਕੀ ਹਾਲ ਚਾਲ ਹੈ? ਸਵੇਰ ਦੇ ਸਾਢੇ ਸੱਤ ਹੋਏ ਆ ਤੇ ਚਾਹ ਤੇ ਨਾਲ ਰਾਤ ਵਾਲੀਆਂ ਜਲੇਬੀਆਂ ਆਪਾਂ ਜਿਹੜੀਆਂ ਲੈ ਕੇ ਆਏ ਸੀਗੇ, ਇਹਦੇ ਨਾਲ ਹੀ ਅੱਜ ਦੀ ਗੁੱਡ ਮਾਰਨਿੰਗ ਕਰਦੇ ਹਾਂ। ਅੱਜ ਬਹੁਤ ਹੱਦ ਤੱਕ, ਬਹੁਤ ਮਤਲਬ ਸੱਤਰ ਅੱਸੀ ਪਰਸੈਂਟ ਤੱਕ ਸਿਹਤ ਬਿਲਕੁਲ ਠੀਕ ਆ ਹਜੇ ਤੱਕ ਤਾਂ, ਬਾਕੀ ਬਾਅਦ ਦੀ ਬਾਅਦ 'ਚੋਂ ਵੇਖਾਂਗੇ। ਅਤੇ ਸ਼ੁਰੂ ਕਰਦੇ ਅੱਜ ਇਹਦੇ ਨਾਲ ਹੀ ਆਪਾਂ ਅੱਜ ਦਾ ਵਲੋਗ, ਅਤੇ ਅੱਜ ਕੋਸ਼ਿਸ਼ ਕਰਾਂਗੇ ਕਿ ਵਲੋਗ ਵਧੀਆ ਤੋਂ ਵਧੀਆ ਬਣਾਈਏ, ਕਿਉਂਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਕੋਈ ਵਧੀਆ ਵਲੋਗ ਨਹੀਂ ਬਣ ਰਿਹਾ ਸੀਗਾ। ਅਤੇ ਸ਼ੁਰੂ ਕਰਦੇ ਅੱਜ ਦਾ ਵਲੋਗ ਅਤੇ ਦੇਖਦੇ ਹਾਂ ਕੀ ਬਣਦਾ ਜੁੜਦਾ ਫਿਰ ਅੱਜ। ਠੀਕ ਹੈ, ਕੰਮ ਕਈ ਹੈਗੇ ਨੇ, ਘਰੇ ਹੀ ਨੇ, ਬਾਹਰ ਨਹੀਂ ਕਿਤੇ ਜਾਣਾ, ਪਰ ਚਲੋ ਦੇਖਦੇ ਕੀ ਬਣਦਾ। ਸ਼ੁਰੂ ਕਰਦੇ ਅੱਜ ਦਾ ਵਲੋਗ। ਜਲੇਬੀਆਂ ਖਾਓ ਸਵੇਰੇ ਸਵੇਰੇ ਤੁਸੀਂ ਵੀ ਸਾਰੇ ਜਾਣੇ। ਇਹ ਜਲੇਬੀਆਂ ਨਾ ਉਹੀ ਹੈ, ਵਿੰਗੀਆਂ ਟੇਢੀਆਂ ਜਿਹੀਆਂ।
ਕੱਲ ਉੱਥੇ ਗੁਬਾਰੇ ਵਾਲੇ ਨੀ ਦਿੰਦੇ ਸੀ ਨਿੱਕੇ ਨਿੱਕੇ ਜਵਾਕ, ਤੇ ਉਹਨਾਂ ਨੂੰ ਕਹਿੰਦੀ ਨਾ ਨੋ ਨਾ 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 ਨਾ, ਕਹਿੰਦੀ ਨਹੀਂ ਲੈਣਾ।
ਹੂੰ ਹੂੰ ਨਹੀਂ ਲੈਣਾ ਗੁਬਾਰਾ? ਆ ਤੇਰਾ ਹੈ? ਕਿਹਦਾ ਹੈ?
ਲਾਲੀ ਦਾ ਸ਼ਾਇਦ।
ਦੂਜਾ ਤਾਂ ਮੈਂ ਵਿਆਹ ਕਰਾਇਆ ਨਹੀਂ ਗਾ ਜਿਹੜਾ ਦੂਜੀ ਦਾ ਹੋਵੇ।
ਮੇਰਾ ਨੀ ਹੈਗਾ ਘਰ ਵੀ।
ਇਹ ਉੱਥੇ ਪਿਆ, ਇਹਦੇ ਨਾਲ ਤਾਂ ਮੈਂ ਤੈਨੂੰ ਦਿਖਾ ਦਿੰਦਾ।
ਉੱਥੇ ਦੋ ਪਏ ਆ ਆਲਰੇਡੀ ਉਹਦੇ ਨਾਲ।
ਖੜ ਜਾ। ਆ ਇੱਕ ਹੀ ਆ, ਆ ਇੱਕ ਪਿਆ।
ਦੋ ਆ, ਇੱਕ ਹੋਰ ਵੀ ਆ।
ਇਹ ਕਿੱਥੋਂ ਆਇਆ ਫਿਰ ਤੀਜਾ?
ਮੈਨੂੰ ਕੀ ਪਤਾ, ਤੂੰ ਦੱਸ ਕਿੱਥੋਂ ਆਇਆ ਤੀਜਾ।
ਹਾਂ, ਮੈਂ ਕਿਉਂ ਦੱਸਾਂ। ਆਹ ਚੀਜ਼ਾਂ ਚੰਗੀਆਂ ਲੱਗਦੀਆਂ ਆਪਾਂ ਨੂੰ, ਹਨਾ? ਭੁਜੀਆ, ਬਿਸਕੁਟ। ਦੁਪਹਿਰ ਦਾ ਇੱਕ ਵੱਜ ਗਿਆ। ਇਸ ਵੇਲੇ ਕਹਿੰਦੇ ਭੂਤਾਂ ਵੀ ਸੌਂ ਜਾਂਦੀਆਂ। ਤੇ ਮੈਂ ਮੈਂ ਚੱਲਿਆ ਬਈ ਹੁਣ ਅੱਜ ਠੀਕ ਆ ਸਿਹਤ, ਤੇ ਇਸ ਕਰਕੇ ਹੀ ਆਪਾਂ ਜਿਹੜਾ ਆ ਐਂ ਤੁਰੇ ਫਿਰਦੇ ਆ। ਅਸਲ ਦੇ ਵਿੱਚ ਨਾ ਯਾਰ ਇੱਕ ਤਾਂ ਨਾ ਪੰਗਾ ਬਹੁਤ ਆ। ਹੁਣ ਜਾਮਣਾ ਜਾਮਣ ਦੇ ਥੱਲੇ ਛਾਵੇਂ ਲਾਈ ਦੀ ਆ, ਤੇ ਜਾਮਣ ਦਾ ਬੂਰ ਡਿੱਗ ਡਿੱਗ ਕੇ ਸ਼ੀਸ਼ਿਆਂ ਤੇ ਦਾਗ ਪਈ ਜਾਂਦੇ। ਹਜੇ ਤਾਂ ਜਾਮਣਾ ਹੋਣਗੀਆਂ, ਜਦੋਂ ਉਹ ਡਿੱਗਣੀਆਂ ਤਾਂ ਬਾਡੀ ਦੇ ਵੀ ਦਾਗ ਪਾਉਣਗੀਆਂ। ਚਲੋ ਕਰਦੇ ਕੋਈ ਹੱਲ ਯਾਰ, ਗੱਡੀ ਖੜਾਉਣ ਵਾਲੀ ਜਗ੍ਹਾ ਵੀ ਬਣਾਉਣੇ ਆ, ਬਸ ਇੱਕ ਦੋ ਦਿਨਾਂ 'ਚ ਹੀ ਕਰਦੇ ਆ ਕੋਈ ਮਿਸਤਰੀ ਨੂੰ ਫੋਨ। ਤੇ ਮੈਂ ਨਾ ਗੱਡੀ ਚੇਂਜ ਕਰਨ ਚੱਲਿਆ। ਅਸਲ ਦੇ ਵਿੱਚ ਆਪਣਾ ਕੋਈ ਬੇਲੀ ਆ ਯਾਰ ਖਾਸ ਆਪਣੇ ਪਿੰਡੋਂ ਹੀ, ਤੇ ਖਾਸ ਤੁਹਾਨੂੰ ਪਤਾ ਹੀ ਪਿੰਡੋਂ ਕੌਣ ਆ। ਹਾਂ, ਉਹਨੇ ਜਾਣਾ ਕਿਤੇ ਬਾਹਰ ਤੇ ਉਹਦੀ ਗੱਡੀ ਦਾ ਏਸੀ ਖਰਾਬ ਹੋ ਗਿਆ ਤੇ ਉਹ ਕਹਿੰਦਾ ਯਾਰ ਵੀ ਮੈਨੂੰ ਗੱਡੀ ਦੇ ਦੇ ਇੱਕ ਦਿਨ ਵਾਸਤੇ, ਤੇ ਮੈਂ ਕਿਹਾ ਚੱਲ ਵੀ ਲੈ ਜਾ। ਤੇ ਕਹਿੰਦਾ ਯਾਰ ਮੈਨੂੰ ਕੋਲ ਛੱਡ ਕੇ ਜਾ, ਤੇ ਹੁਣ ਆਪਾਂ ਗੱਡੀ ਛੱਡਣ ਚੱਲੇ ਆ। ਇੱਕ ਤਾਂ ਜਾਣ ਦਾ ਵੈਰੀ ਹੈਗਾ ਸੂਰਜ, ਜਿਹੜਾ ਉਨਤਾਲੀ ਡਿਗਰੀ ਹੋਇਆ ਪਿਆ। ਦੂਜੇ ਜਾਣ ਦੇ ਵੈਰੀ ਆਹ ਜਿਹੜੇ ਅੱਗਾਂ ਲਾਈ ਜਾਂਦੇ ਆ। ਕਮਾਲ ਹੀ ਹੋਈ ਪਈ ਆ ਯਾਰ, ਅੱਗ ਵਰੀ ਜਾਂਦੀ ਆ, ਉੱਤੋਂ ਅੱਗਾਂ ਲਾਈ ਜਾਂਦੇ ਆ। ਬੁਰਾ ਹਾਲ ਆ ਗਰਮੀ ਦਾ। ਚਲੋ ਕੀ ਕਰ ਸਕਦੇ ਆ, ਲੋਕਾਂ ਦੇ ਦਿਮਾਗ ਆ। ਜਦੋਂ ਤੈਨੂੰ ਇਹੋ ਜਿਹੀ ਗੱਲ ਕਹੀ ਹੁਣ ਮੈਂ ਕਿ ਜਿਵੇਂ ਜਿਹੜਾ ਦੋ ਮੂੰਹਾ ਨਾਗ ਨਹੀਂ ਹੁੰਦਾ, ਉਹ ਲੜ ਗਿਆ ਜੋਤ ਦੇ।
ਹੁਣ ਇਹਨੂੰ ਸਾਰੀ ਜ਼ਿੰਦਗੀ ਨਹੀਂ ਬੁਲਾਉਣਾ ਤੈਨੂੰ।
ਕਿਹਨੂੰ? ਪਹਿਲਾਂ ਕਿੰਨਾ ਚਿਰ ਨਹੀਂ ਬੁਲਾਉਣਾ ਸੀ?
ਸਾਰੀ ਜ਼ਿੰਦਗੀ ਲਈ।
ਚਲੋ ਹੁਣ ਮੈਡਮ ਦੀ ਡਿਮਾਂਡ ਆਈ ਆ, ਪਿੰਡ ਜਾਣਾ, ਮੈਦਾ, ਗਾਜਰਾਂ, ਬੰਦ ਗੋਭੀ, ਹੋਰ ਕੀ ਸੀਗਾ,
ਬਸ।
ਇਹ ਲੈ ਕੇ ਆਉਣਾ ਤੇ ਮੋਮੋਸ ਬਣਾਉਣੇ ਆ ਹੁਣ।
ਟਮਾਟਰ।
ਚਲੋ ਲਿਆ ਦਿੰਦੇ ਆ ਭਾਈ, ਆਪਣਾ ਕੀ ਆ, ਆਪਾਂ ਤਾਂ ਠੀਕ ਹੋ ਗਏ, ਪਰ ਮੈਨੂੰ ਲੱਗਦਾ ਜੋਤ ਦਾ ਇਰਾਦਾ ਨਹੀਂ ਠੀਕ ਹੋਣ ਦਾ।
ਤੇ ਉਹਦੇ ਚ ਤਾਂ ਕੁਛ ਨਹੀਂ ਹੈਗਾ, ਸਟੀਮ ਆ ਉਹ।
ਚਲੋ ਲਿਆ ਦਿੰਦੇ ਹਾਂ ਫਿਰ, ਕੋਈ ਗੱਲ ਨਹੀਂ।
ਖਾਣ ਵੀ ਪੈਣਾ ਹੀ ਆ ਪਾਲਾ ਲੈ ਕੇ। ਇਹ ਬਣਾਉਣ ਦੀ ਮਾਰੇ ਪਹਿਲਾਂ ਕਹਿ ਦਿੰਦਾ ਵੀ ਮੈਂ ਨਹੀਂ ਖਾਣੇ, ਜਦੋਂ ਬਣ ਜਾਂਦੇ ਆ, ਸਾਰਾ ਸਮਾਨ ਰੈਡੀ ਹੋ ਜਾਂਦਾ ਆ, ਫਿਰ ਕਹਿ ਦੂੰਗਾ ਇੱਕ ਪਲੇਟ ਦੇ ਦੇ, ਇੱਕ ਪਲੇਟ ਜਿਹਨੂੰ ਪਤਾ ਵੀ ਬਾਰਾਂ ਤੇਰਾਂ ਆਉਂਦੇ ਆ, ਬਸ ਉਹਨੇ ਚ ਢਿੱਡ ਭਰ ਜਾਣਾ। ਚੱਲ ਸਹੁੰ ਖਾ ਲਾ ਵੀ ਜੇ ਬਣਾਏ ਆ ਵੀ ਤੇ ਖਾਣੇ ਨਹੀਂ।
ਸੌਂ ਲੱਗੇ ਲੈ।
ਕਿਹਦੀ?
ਜਿਹਦੀ ਮਰਜ਼ੀ, ਤਕਦੀਰ ਦੀ ਪਵਾ ਲਾ, ਖਾਂਦਾ ਨਹੀਂ।
ਪੱਕੀ ਗੱਲ ਆ?
ਹਾਂ, ਇੱਕ ਵੀ ਨਹੀਂ ਮੂੰਹ ਤੇ ਧਰਦਾ।
ਤੇ ਕੀ ਬਣਾਉਣੇ ਰਹਿਣ ਦੇ ਫਿਰ, ਮੈਂ ਕੱਲੀ ਨੇ ਥੋੜੀ ਖਾਣੇ ਆ।
ਤੇ ਫਿਰ ਖਾ ਲਾ, ਮੈਂ ਤਾਂ ਮੋਮੋਸ ਖਾਣੇ ਹੀ ਨਹੀਂ ਸੀਗੇ। ਏਸੀ ਇਹਦਾ ਗੱਡੀ ਦਾ ਚੱਲਦਾ ਨਹੀਂਗਾ ਤੇ ਰੇਡੀਓ ਫੁੱਲ ਚੱਲਦਾ।
Addressing election rally in support of B J P candidate.
ਟੈਂ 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 ਖਬਰਾਂ ਚੱਲ ਰਹੀਆਂ ਵੋਟਾਂ ਦੀਆਂ। ਤੇ ਚਲੋ ਜੀ, ਹੁਣ ਆਪਾਂ ਪਿੰਡੋਂ ਸਮਾਨ ਲੈ ਕੇ ਦਈਏ, ਕਿਉਂਕਿ ਹੋਰ ਤਾਂ ਸਾਧਨ ਆਪਣੇ ਕੋਲ ਹੈ ਨਹੀਂ, ਫਿਰ ਗੱਡੀ ਤੇ ਹੀ ਜਾਣਾ ਪਊਗਾ। ਤੇ ਏਸੀ ਇਹਦਾ ਚੱਲਦਾ ਨਹੀਂਗਾ, ਤੇ ਇਸ ਕਰਕੇ ਸ਼ੀਸ਼ੇ ਖੋਲ੍ਹ ਕੇ ਫੁੱਲ ਲੋ ਦੇ ਵਿੱਚ ਮੱਚਿਆ ਜਾਊਗਾ। ਬੜੀ ਪੁੱਤ ਘਰੇ ਰਹਿ ਤੂੰ, ਆਉਣਾ ਮੈਂ ਗਰਮੀ ਦੇ ਨਾਲ ਦੋ ਦੋ ਹੱਥ ਕਰਕੇ। ਆਹ ਸਮਾਨ ਮਿਲਿਆ ਬਈ, ਮੋਮੋਸ ਦਾ ਸਮਾਨ ਤਾਂ ਕੋਈ ਵੀ ਨਹੀਂ ਮਿਲਿਆ, ਕਿਉਂਕਿ ਦੁਕਾਨ ਬੰਦ ਸੀਗੀ, ਗਾਜਰਾਂ ਵੀ ਨਹੀਂ ਮਿਲੀਆਂ। ਫਿਰ ਗਾਜਰਾਂ ਤੋਂ ਬਿਨਾਂ ਮੋਮੋਸ ਬਣਦੇ ਹੀ ਨਹੀਂਗੇ, ਤਾਂ ਕਰਕੇ ਜੋਤ ਕਹਿੰਦੀ ਰਹਿਣ ਦਿਓ ਮੋਮੋਸ, ਵੈਸੇ ਵੀ ਮੈਂ ਤਾਂ ਖਾਣੇ ਨਹੀਂਗੇ। ਹੁਣ ਬ੍ਰੈਡ ਲੈ ਕੇ ਚੱਲਾਂ। ਤੇ ਆਹ ਗੱਡੀ ਬਾਰੇ ਮੈਂ ਆਪਣੇ ਦੋਸਤ ਨੂੰ ਇਹ ਕਹੂੰਗਾ, ਇੰਨੀ ਗਰਮੀ ਲੱਗਦੀ ਹੈ ਬਈ, ਇਦੋਂ ਤਾਂ ਮੋਟਰਸਾਈਕਲ ਤੇ ਬੰਦਾ ਚੰਗਾ ਯਾਰ। ਏਸੀ ਬਿਨਾਂ ਸੱਚੀ ਕੋਈ ਹੈ ਨਹੀਂ ਅੱਜ ਕੱਲ੍ਹ, ਕੋਈ ਸਹਾਰਾ ਹੈ ਨਹੀਂਗਾ ਏਸੀ ਬਿਨਾਂ। ਤੇਰਾ ਭਲਾ। ਲਓ ਜੀ, ਬਾਂਹ ਤੇਰੀ ਤੇ ਲਿਖਿਆ ਨਾ ਚੋਰ ਸੀ, ਕਿਉਂਕਿ ਤੇਰਾ ਬਾਪੂ ਵੱਡਾ ਚੋਰ ਸੀ। ਚੀਜ਼ੀ ਲਿਆਂਦੀ ਆ ਪੁੱਤ ਤੇਰੇ ਲਈ। ਇਹਨੂੰ ਪਤਾ ਵੀ ਇਹ ਚ ਮੇਰੀ ਚੀਜ਼ੀ ਹੈ।
ਸਮੋਸੇ ਲਿਆਇਆ ਹੁਣ।
ਯਾਰ ਮੇਰਾ ਜੋ ਜੀ ਕਰਦਾ ਜੋਤ, ਮੈਂ ਉਹ ਖਾਊਂਗਾ, ਉਹ ਖਾਊਂਗਾ, ਮੈਂ ਉਹ ਖਾਊਂਗਾ।
ਮੋਮੋਜ਼ ਖਾਣੇ ਨਹੀਂ ਆਖਿਆ, ਉਹ ਤਾਂ ਸਟੀਮ ਸੀਗੇ। ਸਮੋਸੇ ਖਾਣੇ ਤਾਂ ਹਾਏ।
ਬੜੀ ਬਾਹਰ ਚੱਲ ਜਾ ਚੁੱਪ ਕਰਕੇ।
ਖਾਣਾ ਮੈਂ ਕਨੇ ਬਣਾ ਕੇ ਦਿੱਤੇ ਸੈਂਡਵਿਚ। ਮੈਂ ਮਸਾਲਾ ਤਿਆਰ ਕਰਿਆ ਹੀ ਸੀਗੀ ਤੇ ਮੈਂ ਕਿਹਨੂੰ ਕਿਹਾ ਬਣਾ ਦਿਓ ਤੁਸੀਂ। ਆਹ! ਓਹੋ ਤਕਦੀਰ, ਤਕਦੀਰ ਨੇ ਸਾਰੀ ਪਲੇਟ ਹੀ ਮੂਧੀ ਮਾਰਤੀ। ਬਹੁਤ ਸਵਾਦ ਬਣਿਆ। ਕੁਛ ਖਾਣ ਨੂੰ ਜੀ ਕਰਦਾ ਸੀਗਾ, ਸੋਚਿਆ ਬ੍ਰੈਡ ਬਣਾ ਲਈਏ ਕਿਉਂਕਿ ਮੋਮੋਜ਼ ਦਾ ਸਮਾਨ ਤਾਂ ਮਿਲਿਆ ਨਹੀਂ ਪਿੰਡੋਂ।
ਹੁਣ ਤਾਂ ਬਈ ਸ਼ਾਮ ਦੇ ਸਾਢੇ ਛੇ ਵਜੇ ਵੀ ਐਂ ਲੱਗਦਾ ਵੀ ਸੂਰਜਾ ਛਿਪ ਜਾ ਯਾਰ, ਕਿਉਂ ਅੱਗ ਲਾਈ ਆ। ਹੂੰ ਬਹੁਤ ਬਈ ਗਰਮੀ ਆ। ਹੁਣ ਸਾਢੇ ਛੇ ਦਾ ਟਾਈਮ ਹੋ ਗਿਆ, ਫੇਰ ਵੀ ਹਜੇ ਐਂ ਜੀ ਕਰਦਾ ਵੀ ਯਾਰ ਨਹੀਂ ਪੱਖੇ ਥੱਲੇ ਹੀ ਬੈਠੀਏ। ਇਹ ਦੋ ਘੰਟੇ ਬਾਅਦ ਬੰਦੇ ਨੇ ਸੌਂ ਜਾਣਾ ਹੁੰਦਾ ਰੋਟੀ ਖਾ ਕੇ। ਪਿੰਡਾਂ 'ਚ ਤਾਂ ਖੈਰ ਇਹ ਚੀਜ਼ ਹੁੰਦੀ ਆ। ਹੋ ਹੋ ਬਹੁਤ ਗਰਮੀ ਬਈ, ਕੀ ਕਰਿਆ ਜਾਵੇ ਦੱਸੋ ਕਮੈਂਟ ਕਰਕੇ। ਜੱਗੇ ਸਕੂਟਰ ਤੇ ਝੂੜਾ ਲੈ ਕੇ ਆਉਣੇ ਆ। ਲੋ ਵੀ ਫੋਰਡ ਤੇ ਟੂਲ ਲਾਤਾ। ਇਹ ਚੀਜ਼ ਤੋਂ ਅਸੀਂ ਇੱਕ ਗੱਲ ਸਿੱਖੀ ਵੀ ਜ਼ਿੰਦਗੀ 'ਚ ਜਿਹੜੀਆਂ ਵੈਲਿਊਏਬਲ ਚੀਜ਼ਾਂ ਹੁੰਦੀਆਂ ਨਾ, ਉਹਨਾਂ ਦੀ ਬਾਅਦ 'ਚੋਂ ਕੀਮਤ ਪਤਾ ਲੱਗਦੀ ਹੈ। ਹੁਣ ਇਹ ਖੁਸ਼ ਨੇ ਟੂਲ ਲਾਤਾ ਸੀ ਛਤਰੀ ਕਰਕੇ, ਪਰ ਇਹਨੂੰ ਅੱਜ ਪਤਾ ਲੱਗਿਆ ਵੀ ਇਹ ਲਾਉਣਾ ਜ਼ਰੂਰੀ ਹੈ ਕਿਉਂਕਿ ਟਰੈਕਟਰ ਦੇ ਟੂਲ ਜ਼ਰੂਰੀ ਹੈ ਕਿੱਲੀਆਂ ਕੁੱਲੀਆਂ ਪਿੰਨਾ ਪੁੰਨਾ ਰੱਖਣ ਵਾਸਤੇ। ਸੋ ਮੈਂ ਇੱਕ ਗੱਲ ਸਿੱਖ ਲਈ ਇੱਥੋਂ ਵੀ ਜਿਹੜੇ ਸਾਡੇ ਬਾਪੂ ਆ, ਇਹ ਰੇਡੀਓ ਸੁਣਨ ਦੇ ਸ਼ੌਕੀਨ ਹੀ ਆ ਇਕੱਲੇ ਬਸ। ਹਾਂ
ਕਿਆ ਬਾਤ ਹੈ।
ਇੰਨੀ ਗਰਮੀ ਆ, ਆਪਣੇ ਵਾਈਫਾਈ ਵਾਲੇ ਟਾਵਰ ਤੇ ਬੈਠਾ ਜਾਨਵਰ ਵੀ ਪੰਗ ਰਿਹਾ ਰੱਬ ਤੋਂ ਪਾਣੀ, ਰੱਬਾ ਮੀਂਹ ਪਾ ਦੇ, ਬਹੁਤ ਗਰਮੀ ਹੈ। ਚਲੋ ਹੁਣ ਸਾਰਾ ਦਿਨ ਗਰਮੀ ਗਰਮੀ ਕੂਕ ਕੇ ਹੁਣ ਪਾਣੀ ਦਾ ਗਲਾਸ ਪੀਏ। ਹਾਂ ਤੂੰ ਨਾ ਸਾਰਾ ਦਿਨ ਸੁੱਕੀ ਇੰਨੀ ਗਰਮੀ ਦੇ ਵਿੱਚ, ਹੈਂ ਗਰਮੀ ਦੇ ਵਿੱਚ ਵੀ ਭਿੱਜਿਆ ਰਹਿੰਦਾ।
ਤੌੜਾ is always my first priority, ਕਿਉਂਕਿ ਤੌੜਾ ਕਦੇ ਤੁਹਾਨੂੰ ਬਿਮਾਰ ਨਹੀਂ ਕਰਦਾ। ਤੇ ਪਰ ਮੈਂ ਤੌੜੇ ਦੇ ਵਿੱਚ ਪਾਣੀ ਕਦੇ ਨਹੀਂ ਪਾਇਆ ਆਪ, ਘਰ ਦੇ ਪਾਉਣ ਨਾ ਪਾਉਣ।
ਸਿਹਤ ਅਜੇ ਵੀ ਨਹੀਂ ਠੀਕ ਹੈਗੀ, ਪਤਾ ਨਹੀਂ ਕੀ ਹੋਈ ਜਾਂਦਾ। ਤੇ ਰਸੋਈ ਵਿੱਚ ਗੰਦ ਵੀ ਤੁਸੀਂ ਦੇਖ ਸਕਦੇ ਹੋ, ਕਿਉਂਕਿ ਅੱਜ ਮੈਂ ਰਸੋਈ 'ਚ ਥੋੜ੍ਹਾ ਟਾਈਮ ਲਈ ਆਈ ਸੀ, ਸੋ ਥੋੜ੍ਹੇ ਟਾਈਮ 'ਚ ਜਿਹੜਾ ਇੰਨਾ ਖਲਾਰਾ ਆਪਣੀ ਰਸੋਈ 'ਚ ਪੈ ਗਿਆ। ਹੁਣ ਆਪਾਂ ਬਣਾਉਣ ਲੱਗੇ ਆ, ਮੱਖੀਆਂ ਬਹੁਤ ਇੱਕ ਤਾਂ। ਹੁਣ ਆਪਾਂ ਬਣਾਉਣ ਲੱਗੇ ਆ ਸਵੇਰ ਦੇ ਬਲੈਕ ਚਨੇ ਭਿਉਂਤੇ ਹੋਏ ਆ, ਇਹਨਾਂ ਨੂੰ ਬੋਇਲ ਕਰਾਂਗੇ, ਉਸ ਤੋਂ ਬਾਅਦ ਇਹਨਾਂ ਨੂੰ ਤੜਕਾ ਲਾਵਾਂਗੇ, ਫਿਰ ਰੋਟੀ ਪਾਣੀ ਬਣਾਵਾਂਗੇ।
ਕਹਿੰਦੇ ਘਰ ਵਾਲੀ ਨੂੰ ਲੜਨ ਲਈ ਕੋਈ ਵਜ੍ਹਾ ਨਹੀਂ ਚਾਹੀਦੀ ਹੁੰਦੀ, ਬਸ ਤੁਸੀਂ ਘਰੇ ਹੋਣੇ ਜ਼ਰੂਰੀ ਹੈ।
ਬਸ।
ਗਰਮੀ ਵਾਲੀ ਹੈ ਨਾ, ਬਹੁਤ ਗਰਮੀ ਆ ਅੱਜ, ਚੀਕ ਨਿਕਲੀ ਪਈ ਆ। ਹਾਏ ਹਾਏ, ਕੀ ਬਣਾਉਣ ਲੱਗੇ ਆ?
ਕਾਲੇ ਛੋਲੇ।
ਛੋਲੇ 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 ਨਹੀਂ ਅੱਜ ਮੇਰੇ ਵੀਰੇ ਦੇ। ਅੱਜ ਤਾਂ ਜੋਤ ਮੈਨੂੰ ਜਿੰਨਾ ਲੱਗਦਾ ਸੀ ਵੀ ਇਹ ਗੱਡੀ 'ਚ ਗੇੜਾ ਨਾ ਲਾਉਣਾ ਪਵੇ, ਤੇ ਪਰ ਮੈਨੂੰ ਲੱਗਦਾ ਓਨੇ ਹੀ ਵੱਧ ਗੇੜੇ ਲਾਉਣੇ ਪੈ ਰਹੇ ਆ। ਪਹਿਲਾਂ ਦੁਪਹਿਰੇ ਮੱਚ ਗਏ, ਹੁਣ ਆਥਣੇ ਵੀ ਏਸੀ ਨਹੀਂ ਚੱਲਿਆ। ਤਾਂ ਪਹਿਲਾਂ ਉਹ ਲੱਗਦਾ ਸੀ ਵੀ ਆਥਣੇ ਚੱਲ ਪਊਗਾ, ਚੱਲ ਦਿਨੇ ਤਾਂ ਗਰਮੀ ਆ, ਆਥਣੇ ਤਾਂ ਕੋਈ ਠੰਡੀ ਹਵਾ ਦੇਊਗਾ, ਨਹੀਂ ਚੱਲਿਆ। ਹੁਣ ਜੋਤ ਨੂੰ ਦਵਾਈ ਦਵਾ ਕੇ ਲਿਆਇਆ, ਕਿਉਂਕਿ ਕਿਸੇ ਦੀ ਚੰਗੀ ਨਜ਼ਰ ਲੱਗੀ ਹੋਈ ਆ, ਚੰਗੇ ਕਿਸੇ ਬੰਦੇ ਦੇ ਰਗੜੇ ਹੋਏ ਆ ਜਿਹੜਾ ਸਿੱਧੀ ਜੀ ਗੱਲ ਆ। ਉਦਾਂ ਹੱਸ ਮੈਂ ਵੈਸੇ ਉਦਾਂ ਬਾਹਲਾ ਸ਼ੌਕੀਨ ਜੀ ਹੁੰਦਾ ਨਹੀਂ ਕਰਦਾ ਹੁੰਦਾ, ਪਰ ਮੈਂ ਕਿਹਾ ਮੈਨੂੰ ਲੱਗਦਾ ਚੰਗੇ ਕਿਸੇ ਜਿਨ੍ਹਾਂ ਦੇ ਕਹਿੰਦੇ ਹੁੰਦੇ ਰੁੱਖ ਚੱਟੇ ਹਰੇ ਨਹੀਂ ਹੋਏ ਨਾ, ਕਿਸੇ ਚੰਗੇ ਬੰਦੇ ਨੇ ਰਗੜਾ ਚਾੜਿਆ ਲੱਗਦਾ, ਜਿਹੜਾ ਸਾਰਾ ਟੱਬਰ ਮਸਾਂ ਹੌਲੀ ਹੌਲੀ ਲੱਤਾਂ ਘੜੀਸ ਘੜੀਸ ਕੇ ਗੋਲੀਆਂ ਦਵਾਈਆਂ ਲੈ ਕੇ ਠੀਕ ਹੋ ਰਿਹਾ। ਕੱਲ ਨੂੰ ਹੁਣ ਮਾੜਾ ਠੀਕ ਹੋ ਗਏ ਤੇ ਯਾਰ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਵਾਂਗੇ, ਪਰਮਾਤਮਾ ਦਾ ਸ਼ੁਕਰ ਸ਼ੁਕਰ ਕਰਕੇ ਆਵਾਂਗੇ, ਕਿਉਂਕਿ ਮੈਂ ਠੀਕ ਆ, ਤਕਦੀਰ ਠੀਕ ਆ।
ਚੰਗੀ ਆ।
ਹੁਣ ਜੋਤ ਹੌਲੀ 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 ਠੀਕ ਹੋ ਰਹੀ ਹੈ। ਔਖਾ ਕੰਮ।
ਮੈਨੂੰ ਤਾਂ ਪਤਾ ਹੀ ਨਹੀਂ ਕੀ ਹੋਈ ਜਾਂਦਾ ਆ, ਲੱਤਾਂ ਹੀ ਟੁੱਟੀ ਜਾਂਦੀਆਂ, ਲੱਤਾਂ ਹੀ ਟੁੱਟੀ ਜਾਂਦੀਆਂ, ਖਾਣ ਨੂੰ ਕੁਛ ਜੀ ਨਹੀਂ ਕਰਦਾ, ਪਤਾ ਨਹੀਂ ਕੀ ਦਿਮਾਗ ਨੂੰ ਚੜਿਆ ਪਿਆ ਆ।
ਇੱਕ ਹੈਲਥੀ ਡਾਈਟ ਹੋਰ ਲੱਭ ਗਈ ਤਕਦੀਰ ਨੂੰ ਖਵਾਉਣ ਲਈ, ਕਿਉਂਕਿ ਹੁਣ ਇਹ ਆਲੂ ਵੀ ਨਹੀਂ ਖਾਂਦੀ ਤੇ ਦਹੀਂ ਵੀ ਬਹੁਤ ਘਟਾ ਗਈ ਆ। ਗਰਮੀ ਪਤਾ ਨਹੀਂ ਸ਼ਾਇਦ ਯਾਰ ਗਰਮੀ 'ਚ ਸ- ਸਹੀ ਗੱਲ ਆ, ਵੈਸੇ ਆਪਦਾ ਜੀਅ ਨਹੀਂ ਕਰ ਰਿਹਾ ਕੁਛ ਖਾਣ ਨੂੰ, ਬੱਚੇ ਦਾ ਕਿਵੇਂ ਕਰੂਗਾ। ਸੋ ਗਰਮੀ ਦਾ ਮੌਸਮ ਹੀ ਇਹੋ ਜਿਹਾ ਤੇ ਮਹੀਨਾ ਹੀ ਇਹੋ ਜਿਹਾ ਹੁੰਦਾ, ਜੇਠ ਵਿਸਾਖ ਦੇ ਜਿਹੜੇ ਮਹੀਨੇ ਹੁੰਦੇ ਆ ਨਾ, ਇਹ ਇਹ ਵੈਸੇ ਜੀਅ ਨਹੀਂ ਕਰਦਾ ਹੁੰਦਾ ਖਾਣ ਨੂੰ। ਤੇ ਆਹ ਛੋਲੇ ਖਾਂਦੀ ਆ ਇਹ ਉਬਲੇ, ਤੇ ਚਲੋ ਸੋਚਿਆ ਵੀ ਹੁਣ ਇਹ ਤੋਂ ਛੋਲੇ ਖਵਾ ਦਿਆ ਕਰਾਂਗੇ ਯਾਰ ਡੇਲੀ ਓਨੇ ਕੁ ਉਬਾਲ ਕੇ। ਛੋਲੇ ਵੀ ਚੰਗੇ ਹੀ ਆ ਸਿਹਤ ਲਈ। ਛੋਲੇ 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 ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ। ਬੁੜੀਆਂ ਬੋਲੀ ਪਾਉਂਦੀਆਂ ਹੁੰਦੀਆਂ ਇਹ।
ਮਸਾਂ ਹੀ ਅੱਜ ਤਾਂ ਸਬਜ਼ੀ ਨੂੰ ਤੜਕਾ ਲੱਗਾ, ਵਿੱਚੇ ਦਵਾਈ ਲੈਣ ਚਲ ਗਏ, ਵਿੱਚੇ ਹੀ ਬਸ ਐਂ ਜਲਦੀ ਜਲਦੀ ਚ ਤੜਕਾ ਲਾਇਆ, ਪਤਾ ਨਹੀਂ ਕਿਹੋ ਜਿਹੀ ਬਣੀ ਹੋਣੀ ਆ। ਤੇ ਹੁਣ ਆਪਾਂ ਰੋਟੀ ਖਾ ਲਈਏ। ਮਹਿਕਦੀਪ ਪਾ ਕੇ ਲਿਆਏ ਸੀ ਕਿਉਂਕਿ ਮੈਂ ਤੜਕਾ ਲਾ ਕੇ ਅੰਦਰ ਆ ਗਈ ਸੀ। ਤੇ ਹੁਣ ਰੋਟੀ ਖਾਂਦੇ ਆ ਕਿਉਂਕਿ ਅੱਜ ਸਵੇਰ ਦੀ ਰੋਟੀ ਖਾਧੀ ਨਹੀਂ। ਮਹਿਕਦੀਪ ਨੇ ਬ੍ਰੈਡ ਬਣਾ ਕੇ ਦਿੱਤੇ ਸੀ, ਉਹ ਵੀ ਇੱਕ ਦੋ ਖਾਧੇ, ਚੰਗੇ ਨਹੀਂ ਲੱਗੇ, ਮਤਲਬ ਸਵਾਦ ਜਿਹਾ ਮਰਿਆ ਪਿਆ ਜੀਭ ਦਾ। ਜਿਵੇਂ ਅੱਗੇ ਵਧੀਆ ਚਾਹ ਕੇ ਰੋਟੀ ਖਾਂਦੇ ਸੀ, ਰੋਟੀ ਤਾਂ ਖਾਧੀ ਨਹੀਂ ਮੈਂ, ਦੋ ਦਿਨ ਹੋ ਗਏ ਚੰਗੀ ਤਰ੍ਹਾਂ। ਹਾਏ, ਦਵਾਈਆਂ ਹੀ ਨਹੀਂ ਖਹਿੜਾ ਛੱਡਦੀਆਂ। ਓਹੋ, ਖੁਰਾਕਾਂ ਆਪਾਂ ਦੋ ਹੀ ਲਿਆਂਦੀਆਂ ਆ। ਡਾਕਟਰ ਨੇ ਆਹ ਕੀ ਡੋਲਤਾ,
ਉੱਥੇ
ਪਾਣੀ ਡੋਲਤਾ ਛੋਲਿਆਂ ਦਾ। ਚੱਲ ਕੋਈ ਨੀ। ਡਾਕਟਰ ਨੇ ਦੋ ਹੀ ਗੋਲੀਆਂ ਦਿੱਤੀਆਂ ਖੁਰਾਕਾਂ, ਕਹਿੰਦਾ ਦੋ ਦੇ ਵਿੱਚ ਸੈੱਟ ਹੋ ਜਾਊਂਗੇ।
ਉਹਨੂੰ ਪਤਾ ਹੀ ਹੈ ਵੀ ਇਹ ਗੋਲੀਆਂ ਘੱਟ ਹੀ ਲੈ ਕੇ ਖੁਸ਼ ਆ,
ਹੂੰ, ਨਹੀਂ ਐਤਕੀ ਉਹ ਤਾਂ ਲਈਆਂ।
ਤਾਂ ਕਰਕੇ ਦੋ ਖੁਰਾਕਾਂ ਹੀ ਦਿੰਦਾ। ਸ਼ੀਸ਼ੇ 'ਚ ਵੇਂਹਦੀ ਆਪਣੇ ਆਪ ਨੂੰ।
ਆਪਣੇ ਆਪ ਨੂੰ ਕਹਿੰਦੀ ਨਹੀਂ ਸੋਹਣੀ ਤਾਂ ਮੈਂ ਹੈਗੀ ਆ ਨਾ, ਹੈ ਤਕਦੀਰ, ਸੋਹਣੀ ਤਾਂ ਹੈਗੀ ਆ ਮੈਂ ਕਹਿ।
ਲੈ
ਹਾਏ, ਚਾਰ ਖੁਰਾਕਾਂ
ਖੁਰਾਕਾਂ ਦੋ ਆ, ਚਾਰ ਗੋਲੀਆਂ ਆ।
ਮੱਝ ਨੂੰ ਦੇਣ ਵਾਲੀਆਂ ਗੋਲੀਆਂ, ਮੱਝ ਦੀਆਂ ਵੀ ਨਹੀਂ ਐਡੇ ਐਡੀਆਂ ਹੁੰਦੀਆਂ।
ਤੂੰ ਗੋਲੀਆਂ ਨੂੰ ਹਾਏ ਕਰਦੀ ਰਹਿੰਦੀ ਤਾਂ ਹੀ ਠੀਕ ਨਹੀਂ ਹੁੰਦੀ।
ਕੀ ਤਾਂ ਹੀ ਨਹੀਂ ਦਵਾਈ ਲੱਗਦੀ।
ਗੋਲੀਆਂ ਕਿਹੜਾ ਕੋਈ ਸ਼ੌਂਕ ਨਾਲ ਲੈਂਦਾ ਹੁੰਦਾ, ਦਵਾਈ ਤਾਂ ਲੈਣੀ ਹੀ ਪੈਂਦੀ ਆ।
ਦਾਦਾ ਮੇਰਾ ਬਹੁਤ ਗੋਲੀਆਂ ਖਾਂਦਾ ਹੁੰਦਾ ਸੀ, ਦਵਾਈ ਦਵਾਈ, ਉਹਨੂੰ ਮਾੜਾ ਜਿਹਾ ਕੁਛ ਉਹਨਾਂ ਨੇ ਕਹਿਣਾ ਗੋਲੀਆਂ ਦੇ ਦਿਓ, ਦਵਾਈ ਦੇ ਦਿਓ। ਹੂੰ, ਜਾ ਤਕਦੀਰ, ਆਓ ਪਿੱਛੇ ਲੋਕ ਕੇ ਖੜ ਗਏ।
ਥੰਮ ਜਿਹੇ ਤਾਂ ਇੰਨੇ ਨੂੰ ਹਟ ਗਏ ਨੇ। ਨਹੀਂ ਹਿਲਦੇ ਆ ਇਹ, ਤੇਜ਼ ਤੇਜ਼ ਜ਼ਿਆਦਾ ਕਈ ਤੇ ਹਿਲਦਾ ਇਹ। ਹਿਲਦੇ ਆ ਤੇ ਹਟ ਗਏ।
ਨਹੀਂ ਨਹੀਂ, ਜਦੋਂ ਤੇਜ਼ ਥੱਲੇ ਚਲਾਉਣੇ ਉਦੋਂ ਚੱਲਦੇ
ਨਹੀਂ ਨਹੀਂ, ਹਟ ਗਏ ਨਹੀਂ,
ਆ। ਮੈਂ ਤਾਂ ਮਾਰਿਆ ਸੀ, ਚੱਲ ਰਹੇ ਸੀ ਉਦੋਂ। ਥੱਲੇ ਚਲਾਓ ਤਾਂ।
ਹਟ ਗਏ। ਹਾਂ
ਆਹ ਬਈ, ਆਹ ਲੈ ਇਹ ਫੂਕ ਮਾਰ।
ਚੱਲ ਪਏ,
ਰੋਟੀ ਖਾ ਲਿਆ ਕਰ ਤੂੰ ਪ੍ਰਧਾਨ।
ਲੱਗੇ।
ਚੱਲ ਪਏ,
ਹਾਂ ਜੀ, ਇੱਧਰ।
ਚੱਲਦੇ ਨੀ।
ਚੱਲ ਪਏ।
ਸੀਟੀ ਵਜਾ ਦੇ ਜਾ। ਫੂਕਾ ਫੂਕਾ ਮਾਰੋਗੇ।
ਵਜਾ ਦੇ, ਵਜਾ ਦੇ ਸੀਟੀ। ਉਹ ਦੇਖ।
ਆ ਗਈ।
ਪੂਰਾ ਜ਼ੋਰ ਪੂਰਾ ਜ਼ੋਰ ਲਾਉਂਦੀ ਹੈ।
ਆ ਵੇ, ਆ ਵੇ, ਚੱਲ
ਵੱਜ ਗਈ, ਵੱਜ ਗਈ, ਵੱਜ ਗਈ, ਵੱਜ ਗਈ,
ਚੱਲ ਚੱਲ ਚੱਲ।
ਵੱਜ ਗਈ। ਵਾਓ!
ਇਸ ਵਲੌਗ ਨੂੰ ਆਪਾਂ ਕਰਦੇ ਇੱਥੇ ਹੀ ਖਤਮ ਤੇ ਮਿਲਦੇ ਆ ਇੱਕ ਹੋਰ ਘੈਂਟ ਜਿਹੇ ਵਲੌਗ ਦੇ ਨਾਲ। ਤੇ ਬਸ ਹੌਲੀ ਹੌਲੀ ਠੀਕ ਹੋ ਰਹੇ ਆ, ਫਿਰ ਥੋੜ੍ਹੇ ਵਲੌਗ ਹੋਰ ਵਧੀਆ ਹੋਣਗੇ। ਤੇ ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵਲੌਗ ਕਿਵੇਂ ਲੱਗਦੇ ਆ। ਤੇ ਬਸ ਆ ਨਾ ਥੋੜ੍ਹਾ ਜਿਹਾ ਚੱਲਿਆ ਹੋਇਆ ਸੀਗਾ ਪਰਿਵਾਰ ਦੇ ਵਿੱਚ ਵਾਇਰਲ ਜਿਹਾ, ਹੁਣ ਸਾਰੇ ਹੌਲੀ ਹੌਲੀ ਠੀਕ ਹੋ ਰਹੇ ਆ। ਬਸ ਜੋਤ ਤੇ ਰਹਿ ਗਈ ਸੀ ਲਾਸਟ ਵਾਰੀ, ਜੋਤ ਵੀ ਆਲਮੋਸਟ ਬਸ ਕੱਲ੍ਹ ਤੱਕ ਪਰਸੋਂ ਤੱਕ ਠੀਕ ਹੋ ਜੂਗੀ, ਠੀਕ ਹੈ। ਤੇ ਫਿਰ ਦੇਖਦੇ ਹਾਂ ਕੁਛ ਨਾ ਕੁਛ ਆਉਣ ਵਾਲੇ ਹਫ਼ਤੇ 'ਚ ਘੈਂਟ ਕਰਦੇ ਹਾਂ। ਇੱਕ ਦੋ ਜਗ੍ਹਾਵਾਂ ਜਗ੍ਹਾਵਾਂ 'ਤੇ ਜਾਣ ਬਾਰੇ ਸੋਚਿਆ, ਹੁਣੇ ਸੋਚ ਰਹੇ ਸੀਗੇ, ਹੋ ਸਕਦਾ ਅਗਲੇ ਹਫ਼ਤੇ ਆਪਾਂ ਜਾਈਏ ਇੱਥੇ। ਤੇ ਮਿਲਦੇ ਆਪਾਂ ਨਵੇਂ ਵਲੋਗ ਦੇ ਨਾਲ। Bye bye, good night.